ਤਿਉਹਾਰਾਂ ਦੇ ਦੌਰਾਨ ਪੰਜਾਬ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ ਤੇ ਦੱਸ ਦਈਏ ਕਿ ਨਸ਼ੇ ਤੇ ਕ੍ਰਾਈਮ ਦੀਆਂ ਵਾਰਦਾਤਾਂ ਵਿਚਾਲੇ ਪੁਲਿਸ ਨੇ ਇੱਕ ਵੱਡੀ ਕਾਰਵਾਈ ਕੀਤੀ ਹੈ, ਜਿੱਥੇ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ ਤੇ ਇਸੇ ਦਰਮਿਆਨ ਇੱਕ ਵੱਡਾ ਬਦਮਾਸ਼ ਜਿਸ ਦਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਐਨਕਾਊਂਟਰ ਦੇ ਵਿੱਚ ਅ, ਵੱਡੇ ਤੇ ਚੌਂਕਾ ਦੇਣ ਵਾਲੇ ਖੁਲਾਸੇ ਹੋਏ ਨੇ। ਸੀਆਈਏ ਸਟਾਫ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਨਾਕਾ ਲਗਾਇਆ ਤੇ ਇਸੇ ਦਰਮਿਆਨ ਜਦ ਅ, ਦੋਸ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਹੀ ਫਾਇਰਿੰਗ ਕਰ ਦਿੱਤੀ ਹੈ। ਇਸੇ ਦਰਮਿਆਨ ਗੋਲੀ ਲੱਗਣ ਦੇ ਨਾਲ ਮਨਕਰਨ ਜ਼ਖਮੀ ਹੋਇਆ ਹੈ, ਜਦਕਿ ਦੋ ਸਾਥੀ ਪੁਲਿਸ ਨੇ ਮੌਕੇ ਤੋਂ ਕਾਬੂ ਕੀਤੇ ਨੇ। ਦੋਸ਼ੀਆਂ ਦੀ ਪਛਾਣ ਮਨਕਰਨ, ਜੈਵੀਰ ਤੇ ਸਿਮਰਨ ਦੇ ਰੂਪ ਦੇ ਵਿੱਚ ਹੋਈ ਹੈ। ਦਰਅਸਲ ਅੰਮ੍ਰਿਤਸਰ ਦੇ ਵਿੱਚ ਧਰਮਜੀਤ ਸਿੰਘ ਧਰਮਾ ਮਰਡਰ ਕੇਸ ਦੇ ਵਿੱਚ ਇਹ ਤਿੰਨੇ ਵਾਂਟਡ ਸਨ। ਇਸੇ ਮਾਮਲੇ ਦੇ ਵਿੱਚ ਇਹਨਾਂ ਦਾ ਸਬੰਧ ਹੁਣ ਵੱਡੇ ਗੈਂਗ ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਸਿੰਘ ਗਾਲਬ ਦੇ ਨਾਲ ਦੱਸਿਆ ਜਾ ਰਿਹਾ ਹੈ ਤੇ ਇਸੇ ਮਾਮਲੇ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਹੁਣ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਦਮਾਸ਼ਾਂ ਨੇ ਪੁਲਿਸ ਉੱਤੇ ਫਾਇਰਿੰਗ ਕੀਤੀ ਹੈ, ਤਾਂ ਜਲੰਧਰ ਦੇ ਵਿੱਚ ਵੱਡਾ ਐਨਕਾਊਂਟਰ ਕੀਤਾ ਗਿਆ।
ਹੈਗਾ।
ਜਿਹੜਾ ਮਨਕਰਨ ਸਿੰਘ ਹੈ, ਹੁਣ ਤੱਕ ਜਿੰਨੀ ਕੁ ਪ੍ਰੀਲਿਮਿਨਰੀ ਸਾਡੇ ਸਾਹਮਣੇ ਗੱਲ ਆਈ ਹੈ, ਦੋ ਕੇਸ ਮੈਂ ਤੁਹਾਨੂੰ ਦੱਸੇ ਹਾਂ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਸੌ ਤਿਰਾਨਵੇਂ ਟੂ twenty twenty five ਦੀ ਆਪਣੀ ਐਫ ਆਈ ਆਰ ਹੈ, ਜਿਹਦੇ ਵਿੱਚ ਧਰਮਜੀਤ ਸਿੰਘ ਨਾਂ ਦੇ ਅ, ਬੰਦੇ ਦਾ ਮਰਡਰ ਹੋਇਆ ਸੀ। ਇਹ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵਾਂਟਡ ਹੈ।
ਗੈਂਗਸਟਰ ਕਿਹੜੇ ਨਾਲ ਜੁੜੇ ਹੋਏ ਨੇ?
ਕਿਸ ਗੈਂਗ ਦੇ ਗੁਰਗੇ ਨੇ ਹੈ?
ਇਹਦੀ ਅਜੇ ਡਿਟੇਲਡ ਪੁੱਛਗਿੱਛ ਅਸੀਂ ਕਰ ਰਹੇ ਹਾਂ, ਜਿਵੇਂ ਹੀ ਅਸੀਂ ਕਰਦੇ ਹਾਂ ਹੋਰ ਚੀਜ਼।
ਜੱਗੂ ਭਗਵਾਨਪੁਰੀ ਦਾ ਨਾਮ ਆ ਰਿਹਾ ਹੈਗਾ।
ਜਿਹੜਾ ਇੱਕ ਸੌ ਤਿਰਾਨਵੇਂ ਬਟਾ ਦੋ ਹਜ਼ਾਰ ਪੱਚੀ ਦੀ ਐਫ ਆਈ ਆਰ ਹੈ, ਉਹਦੇ ਵਿੱਚ ਅ, ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਸਿੰਘ ਦਾਲਮ ਦਾ ਬਾਈ ਨੇਮ ਐਫ ਆਈ ਆਰ ਰਜਿਸਟਰਡ ਹੈ ਤੇ ਅੱਗੇ ਜਿਹੜੀ ਪੁੱਛਗਿੱਛ ਆਈ ਸੀਗੀ, ਜਿਸ 'ਚ ਅੱਗੇ ਹੋਰ ਦੋਸ਼ੀ ਫੜੇ ਗਏ, ਉਹਦੇ ਵਿੱਚ ਮਨਕਰਨ ਸਿੰਘ ਦਾ ਵੀ ਨਾਮ ਆਇਆ ਸੀਗਾ। ਸੋ ਇਹ ਤੋਂ ਜੋ ਵੀ ਅੱਗੇ ਖੁਲਾਸੇ ਹੋਣਗੇ, ਉਹ ਆਪਾਂ ਤੁਹਾਡੇ ਨਾਲ ਦੱਸ
ਹੁਣ ਟੋਟਲ ਕਿਹਦੇ ਕਿਹਦੇ
ਹੋਰ ਕਿੰਨ
ਦਿਆਂਗੇ।
ਗੋਲੀ ਲੱਗੀ ਹੈਗੀ ਹੈ?
ਹੁਣ ਅਸੀਂ ਟੋਟਲ ਤਿੰਨ ਦੋਸ਼ੀ ਹੈ ਤੇ ਵਿੱਚ ਜੋ ਸਾਡੇ, ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਆਪਣੀ ਰਾਮਾ ਮੰਡੀ ਦੀ ਐਫ ਆਈ ਆਰ ਹੈਗੀ ਹੈ ਤਿੰਨ ਸੌ ਤਿੰਨ ਬਟਾ ਪੱਚੀ, ਉਸ ਦੇ ਵਿੱਚ ਆਪਣੇ ਤਿੰਨ ਮੇਨ ਦੋਸ਼ੀ ਹਨ, ਮਨਕਰਨ ਸਿੰਘ, ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ।
ਹੋਰ ਵੀ ਇਹਨਾਂ ਦੇ ਨਾਲ ਲੱਗੇ?
ਤੇ ਇਸ ਦੇ ਵਿੱਚ ਮਨਕਰਨ, ਜਿਹੜਾ ਮਨਕਰਨ ਸਿੰਘ ਹੈਗਾ, ਇਹ ਇੰਜਰਡ ਹੈ, ਇਹਨੂੰ ਹਸਪੀਟਲ ਮੂਵ ਕੀਤਾ ਗਿਆ ਤੇ ਉਹਨੂੰ ਉਹਨੂੰ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਨੂੰ ਗੋਲੀ ਲੱਗੀ ਹੈ ਤੇ ਅੱਗੇ ਜਿਹੜੀ ਪੁੱਛਗਿੱਛ ਹੈ ਉਹ ਆਪਾਂ ਕਰ ਰਹੇ ਹਾਂ।
ਗੋਲੀ ਕਿਤੇ ਲੱਗੀ ਹੈ ਹੁਣ? ਗੋਲੀ ਲੱਗੀ ਕਿੱਥੇ ਹੈ?
ਬਾਕੀ ਦੋਨੋਂ ਜਿਹੜੇ ਮੁੰਡੇ ਹੈ, ਜਿਹੜੇ ਆਪਣੇ ਕੇਸ 'ਚ ਤਿੰਨੋਂ ਮੁੰਡੇ ਸੀਗੇ, ਉਹ ਤਿੰਨੋਂ ਮੁੰਡੇ ਇਸ ਵੇਲੇ
ਹੋ
ਗੋਲੀ ਲੱਗੀ ਕਿੱਥੇ ਹੈ?
ਆਪਾਂ ਰਾਉਂਡ ਅਪ ਕੀਤੇ।
ਲੱਗੀ
ਮਨਕਰਨ ਦੇ ਲੱਤ ਵਿੱਚ ਗੋਲੀ ਲੱਗੀ ਹੈ।
ਹੋਰ ਵੀ ਇਹਨਾਂ ਦੇ ਨਾਲ ਹੈ, ਸਿਰਫ ਇਹ ਤਿੰਨ ਜਾਣੇ ਹੀ ਹੈ ਕਿਹੜੀ ਵਾਰਦਾਤਾਂ ਕਰਦੇ?
ਜਿਹੜੀ ਅ, ਰਾਮਾ ਮੰਡੀ ਵਾਲੀ ਵਾਰਦਾਤ ਹੈ, ਉਸ ਵਿੱਚ ਇਹ ਤਿੰਨੋਂ ਹੀ ਬਾਈ ਨੇਮ ਸੀਗੇ, ਜਿਹੜੇ ਕਿ ਉੱਥੇ ਮੌਕੇ ਤੇ ਪਛਾਣੇ ਗਏ ਤੇ ਜਿਨ੍ਹਾਂ ਤੇ ਕੰਮ ਕਰਦੇ ਹੋਏ ਅਸੀਂ ਇੱਥੇ ਆ ਕੇ ਇੱਕ ਐਕਸਚੇਂਜ ਆਫ ਫਾਇਰ ਹੋਈ ਸੀ।
ਇੱਕ ਦਵਿੰਦਰ ਡੀਸੀ ਡੀਸੀ ਨੂੰ ਵੀ ਨਾਮਜ਼ਦ ਕੀਤਾ ਸੀ, ਇਸੀ ਕੇਸ ਸੀਗਾ ਉਹ ਵੀ?
ਨਹੀਂ, ਇਹ ਅੱਜ ਅ, ਸਵੇਰੇ ਡੇਢ ਵਜੇ ਦੀ ਗੱਲ ਹੈਗੀ ਹੈ, ਜਿਹੜਾ ਜਿਹੜਾ ਤਿੰਨ ਸੌ ਤਿੰਨ ਬਟਾ ਪੱਚੀ ਆਪਣੀ ਐਫ ਆਈ ਆਰ। ਠੀਕ ਹੈ, ਠੀਕ ਹੈ ਜੀ, thank you.
ਠੀਕ ਹੈ। ਬਾਈ।
ਮੈਮ।